ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਕਰੌਂਦਾ ਬਾਰੇ। ਜੇਕਰ ਭਰਾਵੋ ਤੁਸੀਂ ਆਪਣੇ ਖੇਤਾਂ ਦੇ ਦੁਆਲੇ ਬਾਉਂਡਰੀ ਕਰਨੀ ਹੈ ਤਾਂ ਕਰੌਂਦੇ ਦੇ ਬੂਟੇ ਲਾਓ, ਇਹ ਦੀਵਾਰ ਦਾ ਕੰਮ ਕਰਦਾ। ਇਹ ਝਾੜੀ ਵਰਗਾ ਹੁੰਦਾ ਬਿਲਕੁਲ। ਇਹਦੇ ਕੰਡੇ ਬਹੁਤ ਤਿੱਖੇ ਹੁੰਦੇ ਆ ਤੇ ਬਹੁਤ ਜ਼ਿਆਦਾ ਹੁੰਦੇ ਆ। ਇਸ ਕਰਕੇ ਇਹਦੇ ਵਿੱਚ ਦੀ ਕੋਈ ਪਸ਼ੂ ਵਗੈਰਾ ਨਹੀਂ ਕ੍ਰੋਸ ਕਰਦਾ। ਇਹ ਦਸ ਵੀਹ ਰੁਪਏ ਦਾ ਬਾਜ਼ਾਰ ਚੋਂ ਆਮ ਮਿਲ ਜਾਂਦਾ ਤੇ ਇਹਦੀ ਕਟਾਈ ਕਰਕੇ ਆਪਾਂ ਦੀਵਾਰ ਬਣਾ ਸਕਦੇ ਹਾਂ ਬਿਲਕੁਲ। ਇਹ ਐਂਟੀ ਆਕਸੀਡੈਂਟ ਹੁੰਦਾ, ਯਾਨੀ ਕਿ ਸਾਡੀ ਇਮਿਊਨਿਟੀ ਨੂੰ ਵਧਾਉਂਦਾ ਹੈ। ਇਸ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ। ਇਹਦਾ ਅਚਾਰ ਬਣਦਾ, ਜੈਮ ਬਣਦਾ, ਇਹਦਾ ਜੂਸ ਵੀ ਸਾਡੇ ਸਰੀਰ ਲਈ ਬਹੁਤ ਲਾਭਦਾਇਕ ਹੈ। ਸੋ ਇਸ ਤਰ੍ਹਾਂ ਇਹ ਦੀਵਾਰ ਦਾ ਕੰਮ ਵੀ ਕਰਦਾ ਹੈ ਤੇ ਸਾਨੂੰ ਫਲ ਵੀ ਦਿੰਦਾ ਹੈ। ਤੇ ਇਹ ਕਰੌਂਦਾ ਪੂਰਾ ਵਧੀਆ ਸਾਡੇ ਦੀਵਾਰ ਬਣਾ ਦਿੰਦਾ ਵਾਹਣ ਦੇ ਚਾਰ ਚੁਫੇਰੇ ਜੇ ਇਹਦੀ।